ਬਟਾਲਾ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਬਾਲ ਮਿਲਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਹਾਜਨ ਦੀ ਗਵਾਹੀ ਦੇ ਵਿੱਚ ਕਰਵਾਏ ਗਏ ਸਮਾਗਮ ਦੇ ਵਿੱਚ ਭੁਪਿੰਦਰ ਟਿੰਕੂ ਸੱਤਰ ਪਰਿਵਾਰਾ ਸਮੇਤ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਲਵਿਤਾ ਕਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਇਸ ਮੌਕੇ ਨਾ ਪਰਿਵਾਰਾਂ ਨੂੰ ਸ਼ਾਮਲ ਕਰਵਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਗੁਰਬਚਨ ਸਿੰਘ ਬਬਿਹਾਲੀ ਖਾਸ ਤੌਰ ਤੇ ਪਹੁੰਚੇ ਨੇ ਇਸ ਮੌਕੇ ਗੁਰ ਇਕਬਾਲ ਸਿੰਘ ਮਾਹਲ ਸਮੇਤ ਪਾਰੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਮੌਜੂਦ ਰਹੇ ਨੇ ਇਸ ਮੌਕੇ ਬਬਿਹਾਲੀ ਅਤੇ ਨਰੇਸ਼ ਮਹਾਜਨ ਨੇ ਕਿਹਾ ਕਿ ਜਿਵੇਂ ਜਿਵੇਂ 2027 ਨਜ਼ਦੀਕ ਆ ਰਿਹਾ ᱛੀਵੇਂ ᱛੀਵੇਂ ਲੋਕਾਂ ਅੰਦਰ ਬਦਲਾਵ ਦੀਆਂ ਲਹਿਰਾਂ ਉੱਚੀਆਂ ਉੱਠ ਰਹੀਆਂ ਨੇ ਔਰਣਾ ਨੇ ਦਾਵਾ ਕੀਤਾ ਹੈ ਕਿ 2027 ਦੇ ਵਿੱਚ ਲੋਕ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਬਣਾਉਣ ਜਾ ਰਹੇ ਨੇ ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ ਉਹਨਾਂ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਵੈਲਪਮੈਂਟ ਕਰਾਈ ਤੇ ਜੋ ਤਰੰਤਲ ਬਣਤੀ ਜਾਈ ਮਹਿਸੂਸ ਕਰਦੇ ਨੇ ਲੋਕ ਕਿ 2027 ਵਿੱਚ ਸਰਕਾਰ ਆਪਣੀ ਬਣਨੀ ਹੈ ਦਰਸ਼ਪੀ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ ਤੇ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜਨਨ ਕੀਤਾ ਜੀ तकरीबन ਕੋਈ 50 ਪਰਿਵਾਰ ਜਿਹੜੇ ਨੇ 76 ਪਰਿਵਾਰ ਦੂਜੀਆਂ ਪਾਰਟੀਆਂ ਚੋਂ ਕਾਂਗਰਸੀ ਆੜੂ ਤੋਂ ਛੱਡ ਕੇ ਆਏ ਨੇ ਜਿਨ੍ਹਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਰੇਸ਼ਮਾ ਜਨ ਜੀ ਜੋ ਹਲਕਾ ਇੰਚਾਰਜ ਨੇ ਇਹਨਾਂ ਨੇ ਬੰਦੇ ਜੁਆਇਨ ਕਰਾਏ ਨੇ ਭਵਿੰਦਰ ਜੀ ਜੋ ਜੂਤ ਦੇ ਟਿਕ ਹੋਣੇ ਲੀਡਰ ਨੇ ਇਹ ਸਾਰੇ ਜਿਹੜੇ ਸਾਡੀ ਪਾਰਟੀ ਜੁਆਇਨ ਕੀਤਾ ਹੈ ਨਾ ਗੁਰਜਮਾਨ ਸਿੰਘ ਮਾਲੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ ਕਾਦੀਆਂ ਤੋਂ ਇੰਚਾਰਜ ਨੇ ਮੈਂ ਜਿਨ੍ਹਾਂ ਪਰਵਾਰਾਂ ਨੇ ਜਿਨ੍ਹਾਂ ਪਰਵਾਰਾਂ ਦੇ ਮੁਖੀਆਂ ਨੇ ਤੇ ਜੂਝ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ ਮਾਨੂੰ ਜੀ ਆਇਆਂ ਕਹਿੰਦਾ ਆ ਧੰਨਵਾਦ ਕਰਨਾ ਕਿ ਸਵਾਗਤ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਨ ਰੱਖਾਂ ਕੱਪੀ ਤੋਂ ਜੀ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਾ ਸ਼ਹਿਰ ਹੁੰਦਾ ਦਰਜ ਕੀਤਾ ਗਿਆ ਠੀਕ ਹੈ ਨਾ ਜੰਦੂ ਚਲੋ ਵੇਖੋ ਜਿਹੜਾ ਸ਼ਹਿਰ ਪਵਿੱਤਰ ਨੇ ਉਹ ਤੇ ਪਵਿੱਤਰ ਹੀ ਨੇ ਪਰ ਇਹ ਸਿਆਸੀ ਗੱਲਾਂ ਨੇ ਉੱਥੇ ਜਾ ਕੇ ਅਨੰਦਪੁਰ ਸਾਹਿਬ ਇਹਨਾਂ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ ਇਹ ਜੰਦੀ ਕਦ ਵੀ ਵਿਧਾਨ ਸਭਾ ਚੋ ਸਕਦਾ ਸੀ ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ ਉਹਨਾਂ ਨੂੰ ਦਹਰਾਉਂਦੇ ਨੇ ਦੁਬਾਰਾ ਸਵੇਸ਼ ਕਰਕੇ ਠੀਕ ਹੈ ਸਿਆਸੀ ਗੱਲ ਉਹਨਾਂ ਨੇ ਕੀਤੀ ਹੈ लोग सारी गल जानदे सर पंजाब दी ਮੌਜੂਦਾ ਹਾਲਾਤ ਆ ਜੀ ਹੁਣ ਮੌਜੂਦਾ ਹਾਲਾਤ ਦੇ ਇਹਨਾਂ ਦੇ ਕੀ ਕਹਿਣਾ ਚਾਹੋਗੇ ਤੁਸੀਂ ਹੋਂ ਵਾਲੇ 27 ਦੀਆਂ ਚੋਣਾਂ ਇਹ ਕੋ 27 ਦੀਆਂ ਚੋਣਾਂ ਤੇ ਲੋਕ ਬੜੇ ਉਤਾਵਲੇ ਨੇ ਮੈਨੂੰ ਵੀ ਤਕਰੀਬਨ 35 40 ਸਾਲ ਹੋ ਗਿਆ ਲੋਕਾਂ ਚ ਵਿਚਰਦੇ ਆ ਰਾਜਨੀਤਿਕ ਤੌਰ ਤੇ ਕਈ ਥਾਈਂ ਮੈਂ ਚੇਅਰ ਮਿਲ ਰਹੇ ਆ ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ ਚ ਹੀ ਰਹੇ ਪਹਿਲੀ ਵਾਰੀ ਹੋਇਆ ਕਿ ਇਹਨੇ ਉਤਾਵਲੇ ਨੇ ਲੋਕ ਤੇ ਕਿਹੜਾ ਵੇਲਾ ਹੋਇਆ ਤੇ 27 ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਬਿਕਣਾ ਚਾਹੁੰਦੇ ਨੇ ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ-ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ ਉਦੋਂ ਪੰਜਾਬ 'ਚ ਅਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ ਸਵੇਸ਼ ਕਰਕੇ ਲੋਕ ਬੜੇ ਉਤਾਵਲੇ ਨੇ 27 'ਚ ਸਾਨੂੰ ਮੌਕਾ ਦੇਣਗੇ ਸਵੇਸ਼ ਕਰਕੇ ਤੇ ਤੁਹਾਡੇ ਸਾਹਮਣੇ ਸਾਰੀ ਤੁਹਾਨੂੰ ਸਦੋਂ ਪੱਤਰਕਾਰਨ ਜਿਆਦਾ ਨਾਲ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਇਹ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਲੋਕ ਜਾਣਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਚਾਹੇ ਲੈਂਡ ਪੋਲਿੰਗ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ ਸਰਕਾਰ ਸੁੱਤੀ ਰਹੀ ਔਰ ਸੁਖਬੀਰ ਸਿੰਘ ਜੀ ਬਾਦਲ ਪਰਦਾਣ ਜਿਹੜੇ ਨੇ ਉਹ ਸਾਰੇ ਅਲੱਗ ਅਲੱਗ ਕਲਾ ਵਿੱਚ ਰੇ ਹੀ ਨਹੀਂ ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ ਡੀਜ਼ਲ ਵੀ ਪੈਸੇ ਵੀ ਬੀਜ ਵੀ ਔਰ ਉਹਨਾਂ ਦੀਆਂ ਪਾਲੀਆਂ ਦੀ ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭਪਿੰਦਰ ਸਿੰਘ ਜੀ ਕਿੰਗੋ ਜੋਧ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ ਹੈ ਤੇ ਇਹ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਤਾਇਆ ਹੈ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ ਮਨ ਨੂੰ ਖੁਸ਼ੀ ਹੋਈ ਇਹੋ ਜੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ गर्व ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਭਾਈਚਾਰੇ ਵਾਸਤੇ ਸਰਦਾਰ ਸਖਬੀਰ ਸਿੰਘ ਬਾਦਲ ਜਿਹੜੇ ਆ ਔਰ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੰਦੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ ਔਰ ਤੁਸੀਂ ਮੈਂ ਇਹ ਗੱਲ ਦਾਵੇ ਨਾ ਕਹਿਣਾ ਸਾਢੇ 8 ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸੌਂਖਾ ਕੇ ਸਰਕਾਰ ਲਈ ਫਿਰ ਸਾਡੇ ਨਾਲ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਦੇ ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ ਪਰ ਮੈਂ ਇਹ ਗੱਲ ਕਹਾਂ ਵੀ ਕੋਈ ਏਡ ਨਹੀਂ ਲੱਗੀ ਕੋਈ ਕੰਮ ਨਹੀਂ ਹੋਇਆ ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂ ਚਲੇ ਗਏ ਦੇਸ਼ ਪੰਜਾਬ ਜਿਹੜਾ ਕਰਜ਼ੇ ਚ ਦਿਨ-ਬਦਨ ਡੁੱਬੀ ਗਿਆ ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਕਿਹ ਜਤਰੀਏ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ ਪੰਜਾਬੀਆਂ ਦਾ ਭਲਾ ਹੀ ਹੋ ਸਕਦਾ ਕਿਉਂਕਿ ਵਪਾਰੀ ਵਰਗ ਚਾਹੇ 달ਿਤ ਵਰਗ ਲੈ ਲੋ ਚਾਹੇ ਆਪਾਂ ਕਿਸਾਨ ਲੈ ਲਈਏ ਕੋਈ ਵੀ ਵਰਗ ਜਿਹੜਾ ਹੈ ਸਰਕਾਰ ਕੋਲੋਂ ਕੋਈ ਰਾਤ ਨਹੀਂ ਦੇ ਸਕਿਆ ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹੂਲਤਾਂ ਦਿੱਤੀਆਂ ਸੀ ਅੱਜ ਜੋ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ ਚ ਵੰਝਿਆ ਹੋ ਗਿਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਨਾ ਆਟਾ ਦਾਲ ਸਕੀਮ ਮਿਲਦੀ ਆ ਨਾ ਸगन ਸਕੀਮ ਬੱਲ ਰਹੀ ਆ ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਸਾਨੂੰ ਪਟਾਇ ਕਿਸੇ ਵੀ ਰੂਪ ਦੇ ਵਿੱਚ ਅੱਜ ਪੰਜਾਬ 'ਚ ਟੋਟਲੀ ਜਿਹੜਾ ਬੰਦ ਪਿਆ ਕਿਉਂਕਿ ਦਿੱਲੀ ਤੋਂ ਆਏ ਲਟੇਰੇ ਉਹ ਉੱਥੋਂ ਵਿਲੇ ਹੋਏ ਨੇ ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਆ। ਭਾਈ ਗਿੱਦੀ ਫਤਿਹ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਸਾਨੀ ਸਾਹਿਬ ਭਾਜਪਾ ਜੀ ਦੇ ਹੁੰਦੇ ਸੀ ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ ਨਾਲ ਅੰਕਲ ਮੇਸ਼ਮਾ ਜੁਣੀ ਉਦੋਂ ਦਾ ਮੈਂ ਤੁਰਿਆ ਹਾਂ ਹਾਂ ਪਰ ਮੈਂ ਦੂਜੀ ਪਾਰਟੀ ਜੀ ਕਾਂ ਆਇਆ ਕੀ ਵੇਖਣਾ ਕੀ ਹਵਾ ਜੋ ਹੋ ਗਈ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹੋਵਾ ਹੋਈ ਆ ਪਰ ਉਹ ਹਵਾ ਹਵਾ ਹੀ ਰਹਿ ਗਈ ਆ ਕੋਈ ਉਹਦਾ ਫਾਇਦਾ ਨਹੀਂ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਅੱਜ ਬੱਬੇ ਵਾਲੀ ਅੰਕਲ ਨੇ ਨਰੇਸ਼ਮਾ ਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ ਜਿੱਥੇ ਲੋਕ ਕਿਸੇ ਵੀ ਲੋੜ ਪਈ ਮੈਂ ਹਾਜ਼ਰ ਹਾਂ ਬਾਕੀ ਮੇਰੇ ਤੇ ਵਾਕਈ ਹੀ ਇੰਨਾ ਪ੍ਰੈਸ਼ਰ ਪਿਆ ਚਾਰ-ਪੰਜ ਦਿਨ ਤੋਂ ਕਿ ਪਿਛੇ ਹਟ ਜਾ ਜੀ ਜਿਉਂ ਆ ਹੋ ਜੂਗਾ ਉਹ ਜੂਗਾ ਮੇਰੀ ਵੀ ਜ਼ਬਾਨ ਹੀ ਜੇ ਮੈਂ ਅੰਕਲੋਂ ਨਾ ਜ਼ਬਾਨ ਕਰ ਲਈਏ ਤਾਂ ਮੈਂ ਡਟਣਾ ਤੇ ਮੈਂ ਡਟਿਆ ਪਿਆ ਜੇ ਤਾਂ ਮੇਰੇ ਚ ਡਟ ਕੇ ਰਵਾਂਗਾ ਤਾਂ ਪੂਰੀ ਸਟਾ ਲੱਗਦਾ ਮਾਨ ਸਰਕਾਰ ਮਿਲੇਗਾ ਜਦੋਂ ਵੀ ਕਾਲੀ ਦਾ ਚਾਮ ਪੂਰਾ ਪੂਰਾ ਸਰ ਦੇ ਵਿੱਚ ਸੀਨੀਅਰ ਵਾਈਸ ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ ਤੇ ਮੈਂ ਪੂਰਾ 7ਵਾਂ ਨਾਲ ਅੰਕਲੋਂਾਂ ਦੇ ਜੋ ਕਹਿਣਗੇ ਜਿੱਥੇ ਕਹਿਣਗੇ ਪਾਰਟੀ ਨਾਮ ਤੇ ਡਟਿਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ